ਵੱਡੀ ਖਬਰ ਤੁਹਾਡਾ ਸਾਂਝੀ ਕਰਨ ਜਾ ਰਹੇ ਹਾਂ ਕਿ Ludhiana ਦੇ ਗਿੱਲ ਰੋਡ ਤੇ ਪੈਂਦੇ ਫਰੈਂਡਸ ਧਰਮਕੰਡਾ ਦੇ ਕੋਲ ਇੱਕ ਦੁਕਾਨ ਦੇ ਅੰਦਰ ਵੜ ਕੇ ਪੰਜਾਹ ਲੱਖ ਰੁਪਏ ਦੀ ਲੁੱਟ ਕੀਤੀ ਗਈ ਹੈ। ਜਾਂ ਪੰਜਾਹ ਲੱਖ ਰੁਪਏ ਦੀ ਲੁੱਟ ਦਾ ਮਾਮਲਾ ਸਾਹਮਣੇ ਆਉਂਦਾ ਹੈ। ਧਰਮਕੰਡੇ ਦੇ ਬਿਲਕੁਲ ਸਾਹਮਣੇ ਕੰਪਨੀ ਦੇ ਦਫ਼ਤਰ ਦੇ ਅੰਦਰੋਂ ਕੰਮ ਕਰਨ ਵਾਲੇ ਸ਼ਖਸ ਅਨਿਲ ਕੁਮਾਰ ਦੇ ਮੁਤਾਬਕ ਜਦੋਂ ਉਹ ਦੇਰ ਸ਼ਾਮ ਪੰਜ ਤੋਂ ਛੇ ਵਜੇ ਦੇ ਕਰੀਬ ਨਕਦੀ ਗਿਣ ਰਹੇ ਸੀ ਤਾਂ ਦੁਕਾਨ ਦੇ ਅੰਦਰ ਹੀ ਕੰਮ ਕਰਨ ਵਾਲਾ ਪੁਰਾਣਾ ਸ਼ਖਸ, ਜਿਹਾ ਪੁਰਾਣਾ ਸ਼ਖਸ ਆਉਂਦਾ ਹੈ, ਪਹਿਲਾਂ ਦੁਕਾਨ ਤੇ ਨੌਕਰੀ ਕਰਕੇ ਸ਼ਖਸ ਜਾ ਚੁੱਕਾ ਹੁੰਦਾ ਹੈ, ਹਥਿਆਰ ਲੈ ਕੇ ਦੁਕਾਨ ਦੇ ਅੰਦਰ ਵੜ ਜਾਂਦਾ ਹੈ, ਪੈਸਿਆਂ ਦੀ ਮੰਗ ਕਰਦਾ ਹੈ, ਨਾ ਦੇਣ ਤੇ ਜਾਨੋਂ ਮਾਰਨ ਦੀ ਧਮਕੀ ਦਿੰਦਾ ਹੈ। ਅਨਿਲ ਕੁਮਾਰ ਦੇ ਮੁਤਾਬਕ ਉਹ ਡਰ ਜਾਂਦਾ ਤੇ ਨਕਦੀ ਉਸ ਨੂੰ ਦੇ ਦਿੰਦਾ ਹੈ। ਉਹ ਨਕਦੀ ਲੈ ਕੇ ਉਸ ਸ਼ਖਸ ਰਫੂ ਚੱਕਰ ਹੋ ਜਾਂਦਾ ਹੈ, ਜਿਸ ਤੋਂ ਬਾਅਦ ਅਨਿਲ ਕੁਮਾਰ ਵੱਲੋਂ ਪੁਲਿਸ ਨੂੰ ਸੂਚਨਾ ਕੀਤੀ ਗਈ ਹੈ। ਦੁਕਾਨ ਤੇ ਲੱਗੇ ਸੀਸੀਟੀਵੀ ਕੈਮਰੇ 'ਚ ਸਾਰੀ ਘਟਨਾ ਕੈਦ ਹੋ ਗਈ। ਥਾਣਾ ਡਿਵੀਜ਼ਨ ਨੰਬਰ ਛੇ ਦੀ ਪੁਲਿਸ ਮੌਕੇ ਤੇ ਪੁੱਜਦੀ ਹੈ। ਅਨਿਲ ਕੁਮਾਰ ਤੋਂ ਪੁੱਛ ਪੜਤਾਲ ਦੇ ਲਈ ਉਸ ਨੂੰ ਥਾਣਾ ਡਿਵੀਜ਼ਨ ਨੰਬਰ ਛੇ ਲੈ ਕੇ ਆਂਦਾ ਗਿਆ। ਦੱਸ ਦਈਏ ਕਿ ਹੁਣ ਸੀਸੀਟੀਵੀ ਪੁਲਿਸ ਦੇ ਹੱਥ ਲੱਗ ਗਈ ਹੈ। ਪੁਲਿਸ ਦਾ ਕਹਿਣਾ ਹੈ ਕਿ ਲੁੱਟ ਜ਼ਰੂਰ ਹੋਈ ਹੈ, ਪਰ ਕਿੰਨੇ ਦੀ ਹੋਈ ਹੈ ਇਸ ਦੇ ਬਾਰੇ ਅਜੇ ਕੁਝ ਨਹੀਂ ਕਿਹਾ ਜਾ ਸਕਦਾ ਹੈ, ਅਜੇ ਜਲਦਬਾਜ਼ੀ ਰਹੇਗੀ। Ludhiana Live ਦੇ ਲਈ ਅਮਿਤ ਥਾਪੜ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਮੌਜੂਦ ਆ Ludhiana ਦੇ ਗਿੱਲ ਰੋਡ ਤੇ। ਸਾਰਿਆਂ ਨਾਲੋਂ ਪਹਿਲਾਂ ਤਸਵੀਰਾਂ ਤੁਹਾਨੂੰ ਮੈਂ ਦਿਖਾਵਾਂਗਾ। ਇਹ ਫਰੈਂਡਸ ਧਰਮਕੰਡਾ ਹੈ, ਜਿਸ ਦੇ ਨਾਲ ਇੱਕ ਦੁਕਾਨ ਹੈ। ਵੱਡੀ ਗੱਲ ਇਹ ਹੈ ਕਿ ਅੱਜ ਦਿਨ ਦਿਹਾੜੇ ਦੁਕਾਨ ਦੇ ਅੰਦਰ ਵੜ ਕੇ ਇੱਕ ਸ਼ਖਸ ਵੱਲੋਂ ਦਾਤ ਦਿਖਾ ਕੇ ਪੰਜਾਹ ਲੱਖ ਦੇ ਕਰੀਬ ਰਕਮ ਆ ਜਿਹੜੀ ਖੋਹ ਕੇ ਲਿਜਾਈ ਜਾਂਦੀ ਹੈ। ਬਿਲਕੁਲ ਜੀ, ਵੱਡੀ ਖਬਰ Ludhiana ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਮੌਜੂਦ ਆ ਉਸ ਦੁਕਾਨ ਦੇ ਵਿੱਚ। ਦੁਕਾਨ ਦਾ ਜਿਹੜਾ ਕੰਮ ਕਰਦਾ ਸ਼ਖਸ ਹੈ, ਉਸ ਦਾ ਸਾਫ਼ ਤੌਰ ਤੇ ਕਹਿਣਾ ਕਿ ਜਦੋਂ ਅੱਜ ਮੈਂ ਇੱਕ ਰਕਮ ਬਾਹਰੋਂ ਲੈ ਕੇ ਆ ਰਿਹਾ ਸੀਗਾ ਤੇ ਇੱਕ ਸ਼ਖਸ ਜਿਹੜਾ ਪੁਰਾਣਾ ਪਹਿਲਾਂ ਇੱਥੇ ਕੰਮ ਕਰਦਾ ਸੀਗਾ, ਕਿਸੇ ਪਿੰਡ ਦਾ ਰਹਿਣ ਵਾਲਾ ਵਾ, ਜਦੋਂ ਦੁਕਾਨ ਦੇ ਅੰਦਰ ਵੜਦਾ ਵਾ, ਅੰਦਰ ਵੜ ਕੇ ਦਾਤ ਦਿਖਾ ਕੇ ਮੇਰੇ ਕੋਲੋਂ ਚਾਲੀ ਅ, ਅੜਤਾਲੀ ਤੋਂ ਪੰਜਾਹ ਲੱਖ, ਮਾਫ ਕਰਨਾ, ਅੜਤਾਲੀ ਤੋਂ ਪੰਜਾਹ ਲੱਖ ਦੇ ਕਰੀਬ ਜਿਹੜੀ ਅ, ਨਗਦੀ ਉਸਦੇ ਕੋਲ ਹੁੰਦੀ ਹੈ, ਖੋਹ ਕੇ ਲੈ ਜਾਂਦਾ। ਪੁਲਿਸ ਅੰਦਰ ਮੌਜੂਦ ਹੈ। ਤਸਵੀਰਾਂ ਇੱਕ ਵਾਰੀ ਤੁਹਾਨੂੰ ਫਿਰ ਮੈਂ ਦਿਖਾਵਾਂਗਾ। ਅ, ਅ, ਪੁਲਿਸ ਅੰਦਰ ਆਈ ਹੈ, ਸੀਸੀਟੀਵੀ ਕੈਮਰੇ ਸਾਰੇ ਚੈੱਕ ਕਰ ਰਹੀ ਹੈ। ਅ, ਜਿਹੜਾ ਸ਼ਖਸ ਹੈ, ਅਨਿਲ ਕੁਮਾਰ ਜਿਸ ਦਾ ਨਾਮ ਹੈ, ਉਸ ਦੇ ਨਾਲ ਗੱਲਬਾਤ ਕੀਤੀ ਹੈ। ਉਹਦਾ ਸਾਫ਼ ਤੌਰ ਤੇ ਕਹਿਣਾ ਸੀਗਾ ਕਿ ਕੈਮਰੇ ਲੱਗੇ ਨੇ, ਡੀਵੀਆਰ ਪੁਲਿਸ ਨੇ ਲੈ ਲਈ ਹੈ ਤੇ ਪੁੱਛਤਾਛ ਦੇ ਲਈ ਮੈਨੂੰ ਵੀ ਥਾਣੇ ਅ, ਲੈ ਕੇ ਜਾਇਆ ਜਾ ਰਿਹਾ। ਅ, ਵੱਡੀ ਗੱਲ ਇਹ ਹੈ, ਅੱਜ ਕੁਝ ਦੂਰੀ ਦੇ ਉੱਤੇ, ਚੰਦ ਕਦਮਾਂ ਦੀ ਦੂਰੀ ਦੇ ਉੱਤੇ ਯੂਸੀਪੀਐਮਏ ਯੂਨਾਈਟਿਡ ਸਾਈਕਲ ਪਾਰਟਸ ਦੇ ਇਲੈਕਸ਼ਨ ਵੀ ਹੋ ਰਹੇ ਨੇ। ਕਈ ਅ, ਥਾਣਿਆਂ ਦੀ ਪੁਲਿਸ ਜਿਹੜੀ ਆ ਉਹ ਵੀ ਮੌਕੇ ਤੇ ਮੌਜੂਦ ਆ, ਪਰ ਚੰਦ ਕਦਮਾਂ ਦੀ ਦੂਰੀ ਦੇ ਉੱਤੇ ਇਹੋ ਜਿਹੀ ਵਾਰਦਾਤ ਹੋਣਾ ਆਪਣੇ ਆਪ ਦੇ ਵਿੱਚ ਇੱਕ ਸਵਾਲ ਪੈਦਾ ਕਰਦਾ ਵਾ। ਤਸਵੀਰ ਇੱਕ ਵਾਰੀ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਦਿਖਾ ਦਾਂਗਾ। ਅੰਦਰ ਦੋ ਨੰਬਰ ਥਾਣੇ ਦੀ ਪੁਲਿਸ ਪਹੁੰਚੀ ਹੈ, ਪੁੱਛਗਿੱਛ ਕਰ ਰਹੀ ਹੈ। ਅਨਿਲ ਕੁਮਾਰ ਨਾਮ ਦਾ ਜਿਹੜਾ ਸ਼ਖਸ ਹੈ, ਉਸ ਨੂੰ ਵੀ ਲੈ ਕੇ ਜਾਇਆ ਜਾ ਰਿਹਾ। ਉਸ ਦੇ ਕੋਲੋਂ ਵੀ ਅ, ਥਾਣੇ ਦੇ ਅੰਦਰ ਪੁੱਛਗਿੱਛ ਕੀਤੀ ਜਾਵੇਗੀ। ਅ, ਉਸ ਦਾ ਜਦੋਂ ਅਸੀਂ ਗੱਲਬਾਤ ਕੀਤੀ ਤਾਂ ਉਹਦਾ ਸਾਫ਼ ਤੌਰ ਤੇ ਕਹਿਣਾ ਸੀਗਾ ਮੈਂ ਰੱਖ ਹੋਇਆ ਕੀ ਅੱਜ ਇੱਥੇ?
ਉਹ ਬਾਅਦ ਚ ਦੱਸਦੇ, ਉਹ ਪਹਿਲਾਂ ਨਾਲ ਲੈ ਕੇ ਚੱਲੇ ਆ।
ਨਹੀਂ ਨਹੀਂ, ਹੋਇਆ ਕੀ ਅੱਜ ਇੱਥੇ? ਮਾੜਾ ਦੱਸ ਦਿਓ ਵੀ ਲੁੱਟ ਹੋਈ ਹੈ, ਕੀ ਹੋਇਆ?
ਕੱਲ ਲੁੱਟ ਹੋਈ ਹੈ।
ਕਿੰਨੇ ਕੁ ਦੀ ਹੋਈ ਹੈ, ਕਿੰਨੀ ਅਮਾਉਂਟ ਹੈ?
ਹੈਗੀ ਅੜਤਾਲੀ ਪੰਜਾਹ ਦੇ ਕਰੀਬ।
ਪੰਜਾਹ ਲੱਖ ਦੀ। ਤੇ ਆਪਾਂ ਖੋਹ ਕੇ ਲੈ ਗਏ ਜਾਂ ਕੋਈ ਚੋਰੀ ਹੋਈ ਹੈ, ਕੀ ਹੋਇਆ?
ਲੁੱਟ ਕੇ ਲੈ ਕੇ ਗਏ, ਖੰਜਰ ਏਦਾਂ ਦਿਖਾ ਕੇ।
ਇਹ ਕਿੰਨੇ ਕਿੰਨੇ ਵਜੇ ਦੀ ਘਟਨਾ ਹੈ?
ਹੋ ਗਿਆ ਅੱਧਾ ਪੌਣਾ ਘੰਟਾ ਪਹਿਲਾਂ।
ਤੇ ਪੁਲਿਸ ਹੁਣ ਕੀ ਕਹਿ ਰਹੀ ਹੈ?
ਪੁਲਿਸ ਨੂੰ ਆਪੇ ਤਫਤੀਸ਼ ਕਰ ਰਹੀ ਹੈ, ਉਹ ਸਾਨੂੰ ਨਾਲ ਲੈ ਕੇ ਚੱਲੀ।
ਤੁਹਾਨੂੰ ਕਿੰਨੇ ਚਿਰ ਹੋ ਗਏ ਜੀ ਇੱਥੇ ਜੋਬ ਕਰਦੇ ਹੋ?
ਚਾਰ ਪੰਜ ਸਾਲ ਹੋ ਗਏ, ਚਾਰ ਕੁ ਸਾਲ।
ਤੇ ਪੁਲਿਸ ਮੈਂ ਦੇਖਿਆ ਹੁਣ ਤੁਹਾਨੂੰ ਵੀ ਅੰਦਰ ਦਬਕੇ ਵਗੈਰਾ ਮਾਰ ਰਹੀ ਸੀ, ਕੀ ਕਾਰਨ ਕੀ ਹੈ?
ਸਾਨੂੰ ਦਬਕੇ ਕੀ ਮਾਰਦੀ, ਉਹ ਕਾਰਨ ਇਹ ਕਿ ਤਫਤੀਸ਼ ਕਰਨੀ, ਮੈਂ ਦਬਕੇ ਮਾਰਨੇ ਮਾਰ ਲਓ ਭਰਾਵਾ ਜਿੰਨੇ ਮਾਰਨੇ ਆ।
ਫਰਮ ਦਾ ਨਾਮ ਕੀ ਹੈ ਜੀ ਜਿੱਥੇ ਤੁਸੀਂ ਜੋਬ ਕਰਦੇ ਹੋ?
ਇਹ ਚਲਾਏ ਦੇ ਨਾਮ ਤੇ ਫਰਮ ਆ।
ਅੱਛਾ, ਕਿਸ ਚੀਜ਼ ਦਾ ਕੰਮ ਕਾਰੋਬਾਰ ਹੁੰਦਾ?
ਰੋਲਿੰਗ ਮਿਲ ਹੈ, ਸਰੀਏ ਦਾ ਕੰਮ ਹੈ, ਲੋਹੇ ਦਾ ਕੰਮ ਹੈ।
ਓਕੇ ਓਕੇ
ਓਨਰ ਕੌਣ ਨੇ ਓਨਰ?
ਹੈਪੀ ਗੁਪਤਾ ਜੀ।
ਠੀਕ ਹੈ। ਤੇ ਸਰ ਹੁਣ ਜਾਂਚ ਹੋ ਰਹੀ, ਕਿਹੜੇ ਥਾਣੇ ਦੀ ਪੁਲਿਸ ਆਈ ਹੈ?
ਆ ਦੋ ਨੰਬਰ ਦੀ ਆ।
ਠੀਕ ਹੈ।
ਉਹ ਨਹੀਂ, ਪੇਮੈਂਟ ਬੈਗ ਚ ਨਹੀਂ, ਜਦ ਬੰਦਾ ਇੱਕ ਤੁਹਾਨੂੰ ਪੂਰਾ ਦਿਖਾਊਗਾ, ਮੈਂ ਤੁਹਾਡੇ ਭੈਣ ਦੇ ਯਾਰੋ ਮਾਰ ਦੇਣਾ, ਫਿਰ ਅਸੀਂ ਕੀ ਕਰਾਂਗੇ?
ਹਾਂਜੀ।
ਉਹਨੂੰ ਕਹਾਂਗੇ ਭਰਾਵਾ ਤੂੰ ਕੈਸ਼ ਲੈ ਜਾ, ਸਾਡੀ ਜਾਨ ਛੱਡ।
ਇਹ ਕਿੱਥੇ ਹੋਇਆ, ਕਿੱਥੇ ਹਾਦਸਾ?
ਇੱਥੇ ਦੁਕਾਨ 'ਤੇ।
ਅੱਛਾ, ਦੁਕਾਨ ਦੇ ਅੰਦਰ ਵੜ ਕੇ?
ਆ ਦੁਕਾਨ ਦੇ ਅੰਦਰ ਵੜ ਕੇ।
ਕਿੰਨੇ ਕਿੰਨੇ ਜਾਣੇ ਸੀਗੇ?
ਉਹ ਇਕੱਲਾ ਹੀ ਮੁੰਡਾ ਸੀਗਾ, ਕੰਮ ਕਰਦਾ ਸੀ ਕਿਸੇ ਟਾਈਮ ਤੇ ਆਪਣੇ ਕੋਲੋਂ।
ਮੋਨਾ ਸੀ, ਸਰਦਾਰ ਸੀ?
ਮੋਨਾ ਸੀਗਾ।
ਕੀ ਨਾਮ ਨੂੰ ਪਤਾ ਜੀ ਕੁਛ?
ਉਹਦਾ ਰਾਘਵ।
ਕਿੱਥੇ ਰਹਿਣ ਵਾਲਾ?
ਭਿੱਖੀ ਪਿੰਡ ਦਾ।
ਭਿੱਖੀ ਪਿੰਡ।
ਵਾਕਫ ਹੈ ਤੁਹਾਡਾ?
ਆਪਣੇ ਕੋਲ ਕੰਮ ਕਰਦਾ ਸੀ ਇਕੱਲਾ।
ਅੱਛਾ, ਉਹੀ ਮੁੰਡੇ ਨੇ ਅੰਜਾਮ ਦਿੱਤਾ ਵਾਰਦਾਤ ਨੂੰ?
ਹਾਂ, ਉਹਦੇ ਕੋਈ ਕੋਈ ਬਾਊ ਨਾਲ ਕੋਈ ਅਣਬਣ ਸੀਗੀ।
ਤੇ ਦੁਕਾਨ ਤੇ ਕੋਈ ਕੈਮਰੇ ਵਗੈਰਾ ਲੱਗੇ?
ਸਾਰਾ ਕੁਝ ਲੱਗਾ, ਡੀਵੀਆਰ ਹੈ, ਸਾਰੀ ਟੋਟਲ ਰਿਕਾਰਡਿੰਗ ਹੈਗੀ ਹੈ।
ਫਿਰ ਰਿਕਾਰਡਿੰਗ 'ਚ ਸਾਰਾ ਕੁਝ ਆ ਗਿਆ ਹੋਣਾ?
ਸਾਰਾ ਕੁਝ ਰਿਕਾਰਡਿੰਗ ਚ ਆ ਗਿਆ ਹੋਊਗਾ।
ਠੀਕ ਹੈ। ਨਾਮ ਕੀ ਹੈ ਜੀ?
ਸਰ, ਇਸੇ ਪਿਆਰਾ ਸਿੰਘ ਆ, ਮੈਂ ਚੌਕੀ ਮਿੱਲਰਗੰਜ ਤੋਂ।
ਅੱਛਾ ਅੱਛਾ, ਤੇ ਸਰ ਹੋਇਆ ਕੀ ਅੱਜ ਜਿਹੜਾ?
ਸਰ, ਕਿੱਥੇ ਲੁੱਟ ਹੋਈ ਤੇ ਕੀ ਲੋਕੇਸ਼ਨ ਕੀ ਹੈ ਜੀ?
ਅੱਜ ਜੀ ਮਤਲਬ ਸਾਡੇ ਕੋਲ ਇਨਫੋਰਮੇਸ਼ਨ ਆ ਇਹਨਾਂ ਦੀ, ਮਤਲਬ ਦੱਸਿਆ ਇਹਨਾਂ ਨੇ ਵੀ ਸਾਡੇ ਪੈਸੇ ਲੈ ਗਿਆ, ਪਰ ਅਸੀਂ ਇਹਨੂੰ ਜੇ ਜਾਂਚ ਕਰ ਰਹੇ ਹਾਂ, ਜਾਂਚ ਦਾ ਵਿਸ਼ਾ, ਜਾਂਚ ਤੋਂ ਬਾਅਦ ਤੁਹਾਨੂੰ ਸਾਰੀ ਗੱਲ।
ਕਿੰਨੇ ਕੁ ਪੈਸੇ ਆ ਜੀ?
ਕਿੰਨੇ ਵਜੇ ਦੀ ਘਟਨਾ ਸਰ?
ਕਿੰਨੇ ਪੈਸੇ ਆ?
ਛੇ ਸਾਢੇ ਛੇ ਵਜੇ ਦੱਸਦੇ ਨੇ ਜੀ।
ਤੇ ਅਮਾਉਂਟ ਕਿੰਨੀ ਸੀ, ਪੈਸੇ ਕਿੰਨੇ ਸੀ?
ਪੈਸੇ ਕਿੰਨੇ ਜੀ? ਅਮਾਉਂਟ ਕਿੰਨੀ ਹੈ?
ਅਮਾਉਂਟ ਅਠੱਤੀ ਲੱਖ ਦੱਸਦੇ ਨੇ ਵਰਕਰ, ਅੜਤਾਲੀ ਲੱਖ ਰੁਪਏ ਦੱਸਦੇ ਨੇ, ਇਹਨਾਂ ਦਾ ਕੁਛ ਹੈਗਾ ਮਾਮਲਾ।
ਇਹ ਸਰ ਕਿਵੇਂ ਗਨ ਪੁਆਇੰਟ ਤੇ ਲੈ ਗਏ ਕਿੱਦਾਂ?
ਨਹੀਂ, ਗਨ ਪੁਆਇੰਟ ਦੀ ਜੋ ਉਹਨਾਂ ਦਾ ਵਰਕਰ ਸੀਗਾ, ਵਰਕਰ ਦੱਸ ਰਿਹਾ ਵੀ ਮਤਲਬ ਵੀ ਚੌਕੀ ਦਾ, ਹਾਂ, ਕੋਈ ਪੁਰਾਣਾ ਵਰਕਰ ਸੀਗਾ।
ਤੇ ਪੁਰਾਣਾ ਕੋਈ ਵਰਕਰ ਕਹਿੰਦੇ ਸੀਗਾ? ਤੇ ਦਾ ਦਾਦ ਦਿਖਾ ਕੇ ਪੈਸੇ ਲੈ ਗਿਆ?
ਕਿੰਨੇ ਕਿੰਨੇ ਬੰਦੇ ਸੀ?
ਇੱਕੋ ਬੰਦਾ ਸਰ। ਤੁਹਾਨੂੰ ਮੈਂ ਇਹੀ ਤਾਂ ਦੱਸ ਰਿਹਾ ਵੀ ਮਤਲਬ ਇਨਵੈਸਟੀਗੇਟ ਕਰ ਰਹੇ ਹਾਂ, ਜਦੋਂ ਜਾਂਚ ਕਰਕੇ ਤੁਹਾਨੂੰ ਸਾਰੀ ਗੱਲ ਦੱਸ ਦਿਆਂਗੇ।
ਕਿੰਨੇ ਕੋਈ ਇਹ ਰੋਲਿੰਗ ਮਿਲ ਦਾ ਕੋਈ ਸ਼ੋਰੂਮ ਹੈ, ਸਰੀਏ ਦਾ ਕਾਰੋਬਾਰ ਹੈ। ਇੱਥੇ ਪੇਮੈਂਟ ਜਿਹੜੀ ਹੈ ਅਲੱਗ-ਅਲੱਗ ਥਾਵਾਂ ਤੋਂ ਇਕੱਠਾ ਕੀਤੀ ਜਾਂਦੀ ਹੈ। ਅੜਤਾਲੀ ਪੰਜਾਹ ਲੱਖ ਦੇ ਕਰੀਬ ਉਹਦੇ ਵੱਲੋਂ ਰਕਮ ਦੱਸੀ ਜਾ ਰਹੀ ਹੈ ਜਿਹੜੀ ਉਹ ਅੱਜ ਦੁਪਹਿਰ ਲੈ ਕੇ ਆਂਦਾ ਵਾ। ਇੱਕ ਸ਼ਖਸ ਜਿਹੜਾ ਇੱਥੇ ਪਹਿਲਾਂ ਕੁਝ ਸਮਾਂ ਪਹਿਲਾਂ ਕੰਮ ਕਰ ਰਿਹਾ ਹੁੰਦਾ, ਉਹ ਆਂਦਾ, ਦਾਤ ਦਿਖਾ ਕੇ ਪੈਸੇ ਉਸਦੇ ਕੋਲੋਂ ਖੋਹ ਕੇ ਲੈ ਜਾਂਦਾ ਹੈ। ਵੱਡੀ ਵਾਰਦਾਤ ਜਿਹੜੀ ਅੱਜ ਦਿਨ ਦਿਹਾੜੇ Ludhiana ਸ਼ਹਿਰ ਦੇ ਅੰਦਰ ਹੋਈ ਹੈ। ਸੋ ਹੋਰ ਇਸ ਮਾਮਲੇ 'ਚ ਕੀ ਖੁਲਾਸੇ ਹੁੰਦੇ ਨੇ, ਆਉਣ ਵਾਲਾ ਸਮਾਂ ਦੱਸੂਗਾ। Ludhiana ਤੋਂ Ludhiana Live ਦੇ ਲਈ ਅਮਿਤ ਥਾਪਰ ਦੀ ਰਿਪੋਰਟ।